ਇਹ ਜਿਹੜਾ ਪੁਲਿਸ ਜ਼ਿਲ੍ਹਾ ਬਟਾਲਾ ਦਾ ਜਿਹੜਾ ਉਪਰਾਲਾ ਹੈਗਾ ਕਿ ਜਿਹੜੇ ਗੁੰਮਸ਼ੇਦਾਂ ਮੋਬਾਈਲ ਹੈ ਤਾਂ ਉਹਨਾਂ ਨੂੰ ਉਹਨਾਂ ਦੇ ਜਿਹੜੇ ਅਸਲ ਹਕਦdaar ਨੇ ਜਿਹੜੇ ਅਸਲ ਮਾਲਕ ਨੇ ਉਹਨਾਂ ਤੱਕ ਪਹੁੰਚਾਉਣ ਦਾ ਜਿਹੜਾ ਉਪਰਾਲਾ ਹੈ ਤਾ ਇਹ ਅਸੀਂ ਪਿਛਲੇ 4 ਮਹੀਨੇ ਤੋਂ ਚਲਾ ਰਹੇ ਨੇ ਇਹਦੇ ਵਿੱਚ ਹੁਣ ਤੱਕ 3-4 ਅਸੀਂ ਫੰਕਸ਼ਨਸ ਕਰ ਚੁੱਕੇ ਨੇ ਤਾਂ ਅੱਜ ਇਹ ਜਿਹੜੀ ਫੰਕਸ਼ਨ ਹੈ ਇਹਦੇ ਵਿੱਚ ਕਰੀਬਨ 200 ਮੋਬਾਈਲ ਅਸੀਂ ਵੰਡ ਰਹੇ ਨੇ ਜਿਹੜੇ ਅਸਲ ਮਾਲਕ ਨੇ ਮੋਬਾਈਲ ਫੋਨਸ ਦੇ ਪਾਵੇ ਉਹ ਕਿਤੇ ਗੁੰਮ ਹੋਏ ਹੁੰਦੇ ਹੈ ਤਾਂ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਓਨਰ ਤੱਕ ਉਹ ਪਹੁੰਚੇ ਇੱਥੇ ਮੈਂ ਇਹ ਦੱਸਣਾ ਚਾਹਾਂਗਾ ਕਿ ਇਹ ਸਾਡਾ ਜਿਹੜਾ ਸਾਈਬਰ ਪੁਲਿਸ ਸਟੇਸ਼ਨ ਹੈ ਉਹਨਾਂ ਦਾ ਉਪਰਾਲਾ ਹੈ ਤਾਂ ਬੜੀ ਮਿਹਨਤ ਤਾਂ ਕਰਨ ਤੋਂ ਬਾਅਦ ਇੱਕ ਇੱਕ ਮੋਬਾਈਲ ਨੂੰ ਅਕਾਊਂਟ ਫਾਰ ਕਰਨਾ ਉਹਨੂੰ ਕਲੈਕਟ ਕਰਨਾ ਫਿਰ ਡਿਸਟ੍ਰੀਬਿਊਟ ਕਰਨਾ ਬੜਾ ਔਖਾ ਕੰਮ ਹੈ ਬਟ ਇਹਦੇ ਵਿੱਚ ਸਾਡਾ ਸਾਈਬਰ ਪੁਲਿਸ ਸਟੇਸ਼ਨ اسپੈਸ਼ਲੀ ਹੈੱਡ ਕਨਸਟੇਬਲ ਜਤਿੰਦਰ ਤਾਂ ਐਂਡ ਦ ਕਨਸਰਨਡ ਐਸ ਐਚ ਓ ਦੇ ਆਰ ਡੂਇੰਗ ਗੁੱਡ ਜੌਬ ਤਾਂ ਇਹ ਜ਼ਰੂਰ ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਉਪਰਾਲਾ ਚੱਲਦਾ ਪਿਆ ਪਿਛਲੇ 4 ਮਹੀਨੇ ਤੋਂ ਇਹਦੇ ਵਿੱਚ ਅੱਜ ਤੱਕ 500 ਮੋਬਾਈਲ ਅਸੀਂ ਜਿਹੜੇ ਹੈਗੇ ਨੇ ਉਹ ਰਿਕਵਰ ਕਰ ਲਏ 300 ਆਲਰੇਡੀ ਅਸੀਂ ਵਨਡੇ ਹੈ ਤਾਂ ਅੱਜ ਦੀ ਫੰਕਸ਼ਨ ਦੇ ਵਿੱਚ ਅਸੀਂ 200 ਹੋਰ ਡਿਸਟ੍ਰੀਬਿਊਟ ਕਰ ਰਹੇ ਨੇ ਤਾਂ ਕੁੱਲ ਮਿਲਾ ਮਿਲਾ ਕੇ ਇਹਨਾਂ ਦਾ ਜਿਹੜਾ ਮਾਰਕੀਟ ਵੈਲਿਊ ਜਿਹੜੇ ਅਸੀਂ ਮੋਬਾਈਲ ਫੋਨਸ ਰਿਕਵਰ ਕੀਤੇ ਹੋਏ ਨੇ 1 ਕਰੋੜ ਤੋਂ ਉੱਤੇ ਹੈਗਾ ਤਾ ਇਹ ਜਿਹੜਾ سلسلہ ਹੈ ਇਹ ਅੱਗੇ ਵੀ ਚੱਲਦਾ ਰਹੂਗਾ ਤਾਂ ਇਹਦੇ ਵਿੱਚ ਤੁਹਾਡੇ ਸਦਕੇ ਮੈਂ ਸਾਰਿਆਂ ਨੂੰ ਰਿਕਵੈਸਟ ਵੀ ਕਰੂੰਗਾ ਕਿ ਜੇ ਤੁਹਾਡੇ ਕੋਲ ਕੋਈ ਇੰਟੀਮੇਸ਼ਨ ਹੈ ਜਾਂ ਤੁਸੀਂ ਤੁਹਾਡਾ ਕੋਈ ਨੇੜਲਾ ਕੋਈ ਬੰਦਾ ਜਿਹਦਾ ਮੋਬਾਈਲ ਫੋਨ ਗੁੰਮ ਹੋਇਆ ਹੈਗਾ ਤਾਂ ਤੁਸੀਂ ਉਹਦੀ ਸੂਚਨਾ ਜਿਹੜਾ ਸਾਡਾ ਸਾਈਬਰ ਪੁਲਿਸ ਸਟੇਸ਼ਨ ਹੈ ਉੱਥੇ ਦੇ ਸਕਦੇ ਹੋ ਤਾਂ ਅਸੀਂ ਵਚਨਬੰਦ ਹੈਗੇ ਨੇ ਅਸੀਂ ਤੁਹਾਨੂੰ ਉਹ ਟਰੇਸ ਕਰਕੇ ਦਵਾਗੇ ਸਰ ਜੀ ਗੱਲ ਕੀਤੀ ਜਾਵੇ 200 ਮੋਬਾਈਲ ਇਸ ਵਾਰ ਤੁਸੀਂ ਇਸ ਫੰਕਸ਼ਨ 'ਚ ਵਾਪਸ ਕੀਤੇ ਨੇ ਇੱਕ ਮੋਬਾਈਲ ਨੂੰ ਲੱਭਣ ਲੱਗਿਆ ਕਿੰਨਾ ਟਾਈਮ ਲਗ ਜਾਂਦਾ ਕਿੰਨਾ ਸਮਾਂ ਪੁਲਿਸ ਦਾ ਲੱਗ ਜਾਂਦਾ ਇਹ ਚ ਕਾਫੀ ਐਫਰਟ ਲੱਗਦਾ ਤਾਂ ਜੇ ਇਮੀਡੀਏਟਲੀ ਟ੍ਰੇਸ ਹੁੰਦਾ ਹੈ ਤਾਂ ਅਸੀਂ ਨਾਲ ਦੇ ਨਾਲ ਉਹਨੂੰ ਲੱਭ ਹੀ ਲੈਂਦੇ ਆ ਵਾਪਸ ਵੀ ਕਰਦੇ ਆ ਬਟ ਕੁਝ ਕੇਸ ਜਜ ਦੀ ਜਿਹੜੀ ਫੰਕਸ਼ਨ ਦੇ ਵਿੱਚ ਅਸੀਂ ਮੋਬਾਈਲ ਫੋਨਸ ਡਿਸਟ੍ਰਿਬਿਊਟ ਕਰ ਰਹੇ ਨੇ 1 ਸਾਲ ਤੋਂ ਵੱਧ ਟਾਈਮ ਲੱਗਿਆ ਉਹਦੇ ਚ ਤਾ ਕੁਛ ਬੜੇ ਨਵੇਂ ਬ੍ਰਾਂਡ ਨੂੰ ਮੋਬਾਈਲ ਫੋਨ ਸੀਗੇ ਆਈਫੋਨ ਜਿਹੜੇ ਲੇਟੈਸਟ ਉਹਦੇ ਜਿਹੜੇ ਮਾਡਲਸ ਹੈਗੇ ਨੇ ਉਹ ਵੀ ਰਿਕਵਰ ਹੋਏ ਆ ਕੁਛ ਪੱਤਰਕਾਰਾਂ ਦੇ ਵੀ ਮੋਬਾਈਲ ਫੋਨ ਸੀਗੇ ਜਿਹੜੇ ਅਸੀਂ ਰਿਕਵਰ ਕਰ ਲਏ ਹੈਗੇ ਨੇ ਸਰ ਇਹਨਾਂ ਦੇ ਵਿੱਚ ਕੋਈ ਗੁੰਮ ਹੋ ਗਏ ਜਾਂ ਫਿਰ ਕੋਈ ਚੋਰੀ ਵੀ ਹੋਏ ਹੋਣਗੇ ਫੋਨ ਫਿਰ ਉਹਨਾਂ ਜਿੰਨਾਂ ਕੋ ਬ੍ਰਾਂਬਧ ਹੁੰਦੇ ਉਹਨਾਂ ਤੇ ਕੀ ਕਾਰਵਾਈ ਕੀਤੀ ਜਾਂਦੀ ਹੈ ਇਹ ਜਿਹੜਾ ਹੈਗਾ ਜਿਹੜਾ ਅਸੀਂ ਸੀਆਈਆ ਰਿਪੋਰਟਲ ਦੇ ਰਾਹੀਂ ਰਿਕਵਰ ਕਰਦੇ ਹੈ ਤਾਂ ਇਹਦੇ ਵਿੱਚ ਮੋਸਟ ਜਿਹੜੇ ਸੀ ਡਿਸਟ੍ਰਿਬਿਊਟ ਕਰਦੇ ਹੈ ਇਹ ਜਿਹੜੇ ਗੁੰਮਸ਼ੁਦਾ ਜਾਂ ਜਿਹੜੇ ਮਿਸਪਲੇਸਡ ਫੋਨ ਹੁੰਦੇ ਹੈ ਜਿੱਥੇ ਸਾਨੂੰ ਕੋਈ ਕੰਪਲੇਂਟ ਆਂਦੀ ਹੈ ਆਦਰਵਾਇਜ਼ ਜੇ ਕੋਈ ਚੋਰੀशुदा ਹੁੰਦਾ ਹੈ ਜਾਂ ਫਿਰ ਕੋਈ ਸਨੈਚਿੰਗ ਹੋਈ ਹੁੰਦੀ ਹੈ ਤਾਂ ਉਹਦੇ ਵਿੱਚ ਅਸੀਂ ਨਾਲ ਦੇ ਨਾਲ ਅਸੀਂ ਪਰਚਾ ਵੀ ਦਰਜ ਕਰਦੇ ਹੈ ਜਾਂ ਜਿਸ ਹਿਸਾਬ ਦੇ ਨਾਲ ਉਹ ਜਿਹੜਾ ਬੰਦਾ ਜਿਸ ਹਿਸਾਬ ਦੇ ਨਾਲ ਉਹਨੇ ਕੰਪਲੀਨਟ ਕੀਤੀ ਹੋਗੀ ਅਸੀਂ ਉਸ ਮੁਤਾਬਿਕ ਕਾਰਵਾਈ ਕਰਦੇ ਹੈ ਸਰ ਹਰ ਡਿਸਟ੍ਰਿਕਟਸ ਦੇ ਵਿੱਚ ਵੀ ਜਾ ਕੇ ਵਰਕ ਕਰਨਾ ਪੈਂਦਾ ਹੋਵੇਗਾ ਸ਼ਾਇਦ ਬਿਲਕੁਲ ਸਮ ਟਾਈਮਸ ਆਊਟ ਆਫ ਸਟੇਟ ਵੀ ਜਾਣਾ ਪੈਂਦਾ ਹੈ ਤਾਂ ਜਾਂ ਉਥੇ ਸਦਕੇ ਅਸੀਂ ਇਹ ਰਿਕਵਰ ਕਰਦੇ ਹੈ ਤਾਂ ਜਿਸ ਤਰ੍ਹਾਂ ਮੈਂ ਕਿਹਾ ਕਿ ਇੱਚ ਮਿਹਨਤ ਲੱਗਦੀ ਹੈ ਬਟ ਸਾਡੀ ਟੀਮ ਬਹੁਤ ਚੰਗਾ ਕੰਮ ਕਰ ਰਹੀ ਹੈ ਤਾਂ ਤਾਂ ਹੀ ਮੈਂ ਅੱਜ ਤੁਹਾਡੇ ਚੈਨਲ ਰਾਹੀਂ ਰਿਕੁਐਸਟ ਸਾਰਿਆਂ ਨੂੰ ਕਰਦਾ ਕਿ ਜੇ ਮਤਲਬ ਤੁਹਾਡਾ ਕਿਤੇ ਮੋਬਾਈਲ ਫੋਨ ਮਿਸਪਲੇਸ ਹੁੰਦਾ ਹੈ ਜਾਂ ਤੁਸੀਂ ਤੁਹਾਡਾ ਕੋਈ ਨੇੜਲਾ ਬੰਦਾ ਹੈ ਤਾਂ ਜ਼ਰੂਰ ਆ ਜਾਓ ਐਂਡ ਵੀਲ ਹੈਲਪ ਯੂ ਇਨ ਟ੍ਰੇਸਿੰਗ ਦੈਟ ਮੋਬਾਈਲ ਫੋਨ ਕੀ ਨਾਮ ਦੱਸੇ ਮੇਰਾ ਨਾਮ ਕੁਸ਼ਮੀਰ ਸਿੰਘ ਹੈ ਕਿਹੜਾ ਪਿੰਡ ਹੈ ਮੰਡੇਆਲਾ ਬਾਪੂ ਜੀ ਕਦੋਂ ਦਾ ਮੋਬਾਈਲ ਗਵਾਚਦਾ ਡੇਢ ਮਹੀਨਾ ਆਇਆ ਕਿਸ ਤਰ੍ਹਾਂ ਗਵਾਚਿਆ ਗਵਾਚਾ ਮਿਲਚੀਆਂ ਤੋਂ ਤੁਹਾਨੂੰ ਨਿਕੜਦਾ ਮਿਲਚੀ ਕਨੇ ਆਈ ਸੀ ਉਹ ਗ੍ਰੇਡ ਹੋ ਗਿਆ ਅੱਜ ਕੰਪਲੀਟ ਕੀਤੀ ਕੀਤੀ ਸੀ ਜੀ ਅੱਜ ਪੁਲਿਸ ਮੋਬਾਈਲ ਦਾ ਨਵਾਬਸ ਕਰਦੀ ਬਹੁਤ ਵਧੀਆ ਮੈਂ ਕਹਿੰਦਾ ਬਹੁਤ ਚੰਗਾ ਹੈ ਜਿਹੜਾ ਕੰਮ ਵਧੀਆ ਵਾ ਜਿਹੜਾ ਕਿ ਆ ਕੰਮ ਨੇਪਰ ਜਿਹੜੀਆਂ ਜਿਹੜਾ ਕਿ ਇਸ ਤੋਂ ਚੋਰੀਆਂ ਦਾ ਰਿਕਵਰਟ ਹੋਊਗੀ ਅਸ ਜੀ ਲੱਗਦਾ ਸੀ ਮੋਬਾਈਲ ਮਿਲੇਗਾ ਨਹੀਂ ਮੁਸ਼ਕਲ ਹੀ ਹੈ ਨਹੀਂ ਪਤਾ ਨਹੀਂ ਮੰਗਾਂ ਦੀ ਆਸ ਨਹੀਂ ਹੈਗੀ ਜਿਹੜਾ ਫੋਨ ਆਇਆ ਵੀ ਤੁਹਾਡਾ ਮੋਬਾਈਲ ਮਿਲ ਲਿਆ ਲਗਾ ਤੇ ਕਿੱਦਾਂ ਦਾ ਮੈਂ ਸੋਚਿਆ ਨਹੀਂ ਵੀ ਉਹ ਮੈਂ ਕਿ ਫਰੌਡ ਰੂਟ ਕੀਤਾ ਕਹਿੰਦੇ ਤੇ ਉਹਦਾ ਕਾਰਨ ਕਰਕੇ ਫਿਰ ਇਹਨਾਂ ਨੇ ਮੈਂ ਪੁੱਛਿਆ ਮੈਂ ਕਿ ਮੈਨੂੰ ਕਹਿੰਦੇ ਮਤਲਬ ਕਹਿੰਦੇ ਸਤਾਨੀ ਜੀ ਕੀਤੀ ਤੇ ਪੁੱਛਿਆ ਇਹਦੇ ਮੈਨੂੰ ਸੱਚ ਨਹੀਂ ਆਉਂਦਾ ਮੜਕੇ ਇਹਨਾਂ ਨੇ ਆਖਿਆ ਨੰਨੇ ਮੈਂ ਆਪਣਾ ਨੰਬਰ ਪਾਇਆ ਭਾਜੀ ਉਹਨਾਂ ਨੇ ਤੇ ਆ ਗਾ ਜਿਹੜਾ ਕੋਈ ਸ਼ਿਕਾਇਤ ਨਹੀਂ ਦਰਜ ਕਰਾਉਂਦੇ ਵੀ ਨਹੀਂ ਮਿਲਣਾ ਉਹਨਾਂ ਨੂੰ ਕੀ ਕਹਿਣਾ ਜਾਊਗਾ ਉਹਨਾਂ ਨੂੰ ਮੈਂ ਚੰਗਾ ਪੱਜੀ ਤੇ ਉਹਨਾਂ ਨੂੰ ਸ਼ਿਕਾਇਤ ਕਰਨੀ ਚਾਹੀਦੀ ਆ ਕਿਉਂਕਿ ਆਪਣੀ ਚੀਜ਼ ਇਕਵਾਚੀ ਮਿਲ ਜੇ ਤੇ ਉਹ ਬਹੁਤ ਵਧੀਆ ਚੀਜ਼ ਆ। ਉਹ ਕਹਿੰਦੀ ਕੀ ਨਾਮ ਤੁਹਾਡਾ? ਪੂਜਾ। ਕਿੱਥੋਂ ਦੇ ਰਹਿਣ ਬਲੇ? ਲਵੰਡੀ ਦੇ। ਅੱਜ ਤੁਹਾਡਾ ਮੋਬਾਈਲ ਕਿਹਦਾ ਚਾਹੀਦਾ ਤਾਂ? ਦੀਵਾਲੀ ਵਾਲੇ ਦੇਣੇ ਕਿਵਾਚਾ ਸੀ ਕਿਸੇ ਨੇ ਪਰਸ ਤੋਂ ਕੱਢ ਲਿਆ ਏ। ਤੁਹਾਨੂੰ ਉਮੀਦ ਹੈ ਕਿ ਲੱਭੇਗਾ? ਹੈਗੀ। ਕਿਉਂਕਿ ਨਾ ਪਿਛਲੀ ਵਾਰੀ ਐਸੀ ਆਏ ਜੋ ਉਹ ਕਹਿੰਦੇ ਸੀ ਕਿ ਤੁਹਾਨੂੰ ਮਿਲ ਜੇਗਾ ਫੋਨ। ਕੋਈ ਨਹੀਂ ਨੈਕਸਟ ਟਾਈਮ ਟਰਾਈ ਕਰਿਓ ਤੁਸੀਂ। ਹੁਣ ਤੁਹਾਡਾ ਫੋਨ ਤੁਹਾਨੂੰ ਮਿਲਣ ਜਾ ਰਹੀ ਅੱਜ ਠੀਕ ਹੈ ਕਿਵੇਂ ਦਾ ਮਹਿਸੂਸ ਕਰ ਰਹੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਅਜਨਤਾ ਮੈਂ ਬਹੁਤ ਖੁਸ਼ ਹਾਂ ਕਿ ਮੋਬਾਈਲ ਮਿਲ ਗਿਆ ਵਾ ਬੜੀ ਮਿਹਨਤ ਨਾਲ ਲਿਆ ਜਾਂਦਾ ਹੈ ਹਰ ਮਿਹਨਤ ਬਹੁਤ ਕੀਤੀ ਜਾਂਦੀ ਹੈ ਹਾਂਜੀ ਤੇ ਮੈਂ ਕਹਿੰਨੀ ਕਿ ਜਿਹੜੇ ਚੋਰੀ ਕਰਦੇ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਮੈਨੂੰ ਜਿਹੜੇ ਕੰਪਲੀਟ ਨਹੀਂ ਲਿਖਉਂਦੇ ਚੀਜ਼ ਕੋ ਆ ਚੰਦੇ ਹੋ ਕੀ ਕਹਿਣਾ ਚਾਹੁੰਦੇ ਤੁਸੀਂ ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਕਿ ਇੱਕ ਵਾਰੀ ਟ੍ਰਾਈ ਕਰਨ विल बी ਟ੍ਰਾਈ ਮਾਈ ਬੈਸਟ ਜ਼ਰੂਰ ਹੁੰਦੀ ਐ ਉਮੀਦ ਪੂਰੀ ਇੱਕ ਵਾਰੀ ਕਰਨੀ ਚਾਹੀਦੀ ਐ ਉਮੀਦ ਪੁਲਸ ਦਾ ਪਰਾਲਾ ਕਿੱਦਾਂ ਲੱਗਦਾ ਮੈਨੂੰ ਬਹੁਤ ਮੈਂ ਇਹਨਾਂ ਦਾ ਥੈਂਕ ਯੂ ਕਰਨਾ ਚਾਹੁੰਦੀ ਆ ਬਹੁਤ ਜ਼ਿਆਦਾ ਇਹਨਾਂ ਦੀ ਮੈਨੂੰ ਬੜੀ ਉਮੀਦ ਸੀ ਅੱਜ ਪੂਰੀ ਹੋ ਗਈ ਆ ਥੈਂਕ ਯੂ ਸੋ ਮੱਚ ਧਿਆਨ ਪੂਰੇ ਲੱਗ ਅੱਜ ਤੁਹਾਡਾ ਮੋਬਾਈਲ ਲੋਕ ਮੇਲੇ ਲਾ ਅੱਗ ਬਚਾਗੇ ਇਸ ਰਹੀ ਗੁੜੀਆ ਕੋਲੋਂ ਗੁੜੀਆ ਦਾ ਮੋਬਾਈਲ ਸੀ ਇਹਨੂੰ ਇਹਦੇ ਕੋ ਖੋ ਲਿਆ ਸੀ ਉਹਨਾਂ ਨੇ ਮੁੰਡਿਆਂ ਨੇ ਦੋ ਨੇ ਹਾਂਜੀ ਤੇ ਫਿਰ ਅਸੀਂ ਇੱਥੇ ਆ ਕੇ ਬਟਾਲੇ ਕੰਪਲੇਨ ਲਿਖਵਾ ਕੇ ਗਏ ਸੀ ਉਸ ਤੋਂ ਬਾਅਦ ਇਹ ਰੋ ਇਨੀ ਕਿ ਦਿਰ ਹੋ ਗਿਆ ਡੇਢ ਕਿ ਮਹੀਨਾ ਹੋ ਗਿਆ ਜਦੋਂ ਫੋਨ ਆਇਆ ਤਾਂ ਪੁਲਿਸ ਵੱਲੋਂ ਵੀ ਤੁਹਾਡਾ ਫੋਨ ਲੱਭ ਗਿਆ ਕਿੱਦਾਂ ਦਾ ਮਨਜ਼ਰ ਖੁਸ਼ੀ ਹੋਈ ਸੀ ਨਹੀਂ ਲੱਭਦਾ ਨਹੀਂ ਸਾਨੂੰ ਤੇ ਇਹ ਹੈਗੀ ਸੀ ਉਮੀਦ ਕਿ ਅੱਗੇ ਵੀ ਕਹਿੰਦੇ ਸੀ ਲੱਭ ਕੇ ਦਿੱਤੇ ਇਹਨਾਂ ਨੇ ਲੱਭ ਕੇ ਦੇਣਗੇ ਹੁਣ ਵੀ ਖੁਸ਼ੀ ਹੋਈ ਸੀ ਕਾਫੀ ਕੀ ਮਹਿਸੂਸ ਕਰਦੇ ਹੋ ਕਿ ਪ੍ਰਸ਼ਾਸਨ ਨੇ ਅੱਜ ਮੋਬਾਈਲ ਤੁਹਾਨੂੰ ਲੱਭ ਕੇ ਦਿੱਤਾ ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਤੇ ਕੀ ਕਹਿਣਾ ਚਾਹੁੰਦੇ ਆ ਕਿ ਪੁਲਿਸ ਪ੍ਰਸ਼ਾਸਨ ਤੋਂ ਵਧੀਆ ਉਤਰਾਲੇ ਹਾਂਜੀ ਵਧੀਆ ਇਹ ਮਤਲਬ ਕਿ ਸਾਰਿਆਂ ਦੇ ਮੋਬਾਈਲ ਲੱਭ ਕੇ ਦਿੰਦੇ ਆ ਵਧੀਆ ਕਰਦੇ ਆ ਸਭ ਇਹ ਕੰਮ ਕਰਨਾ ਕੋਈ ਸੋਖਾ ਵੀ ਨਹੀਂ ਹੈਗਾ 197 ਨੰਬਰ ਕਿਦਾ ਹੁੰਦਾ ਵੀ ਜਿਹੜੇ ਅੱਜ ਕੱਲ੍ਹ ਕਲੇਟ ਨਹੀਂ ਲਪਾਉਂਦੇ ਪਰ ਕਲੇਟ ਲਪਾਉਣੀ ਚਾਹੀਦੀ ਹੈ ਲਿਖਵਾਨੀ ਚਾਹੀਦੀ ਆ ਹੁਣ ਮੇਰੀ ਸਿਸਟਰ ਦੀ ਦੇ ਬੇਟੇ ਦਾ ਵੀ ਗਵਾਚਾ ਉਹਨਾਂ ਨੂੰ ਵੀ ਅਸੀਂ ਗਿਆ ਵਾ ਕਿ ਤੁਸੀਂ ਵੀ ਲਿਖਵਾ ਦਿਓ ਤੇ ਮਿਲੇਗਾ ਹੀ ਉਹਨਾਂ ਨੂੰ ਵੀ ਥੈਂਕਫੁਲ ਕਰਦੇ ਇਹਨਾਂ ਦਾ ਇਹ ਤੇ ਕੰਮ ਸੋਖਾ ਨਹੀਂ ਹੋਗਾ ਇਹਨਾਂ ਕੀ ਨਾਮ ਤੁਹਾਡਾ ਅਨਿਲ ਆ ਮੇਰਾ ਕਿਹੜੀ ਜਗ੍ਹਾ ਤੋਂ ਆਏ ਹਾਂਜੀ ਮੇਰਾ ਸ਼ੀਨਾ ਰੇਤ ਵਾਲਾ ਪਿੰਡ ਹੈ ਤੇ ਮੈਂ ਬਿਲੋਂਗ ਬਟਾਲੇ ਤੋਂ ਕਰਦਾ ਸਰ ਕਿਦਾਂ ਮੋਬਾਈਲ ਕੋਈ ਆ ਮੇਰਾ ਨਾ ਆਪਣਾ ਸੰਤੋਖ ਡਾਕਟਰ ਕੋਲ ਉੱਥੇ ਫੋਨ ਡਿੱਗਾ ਸੀ ਤਾਂ ਮੈਨੂੰ ਲੱਗੇ ਸਬਜੀ ਵਾਲੇ ਰੇੜੀ ਵਾਲਿਆਂ ਨੇ ਕਿਹਾ ਸੀ ਕਿ ਤੁਹਾਡਾ ਇੱਕ ਫੋਨ ਨਾ ਰਿਕਸ਼ੇ ਵਾਲਾ ਚੱਕ ਕੇ ਲੈ ਗਿਆ ਤਾਂ ਫਿਰ ਮੈਂ ਰਿਪੋਰਟ ਲਖਾਈ ਤਾਂ ਮੈਂ ਡੇਲੀ ਸਦਰ ਥਾਣੇ ਜਾਂਦਾ ਸੀ ਪਤਾ ਕਰਨ ਵਾਸਤੇ ਤਾਂ ਸਰੋ ਨੇ ਕਹਿੰਦੇ ਸੀ ਤੁਹਾਡਾ ਟ੍ਰੇਸ ਤੇ ਲੱਗਾ ਹੋਇਆ ਤਾਂ 2-4 ਦਿਨ ਪਹਿਲਾਂ ਮੈਨੂੰ ਮੈਸੇਜ ਆਇਆ ਕਿ ਤੁਹਾਡਾ ਫੋਨ ਮਿਲ ਗਿਆ ਤਾਂ ਜਿਉਂ ਉਹਨਾਂ ਨੇ ਸਾਨੂੰ ਬੁਲਾਇਆ ਸੀ ਪੁਲਿਸ ਲਾਈਨ ਕਿੱਦਾਂ ਲੱਗਦਾ ਬਹੁਤ ਵਧੀਆ ਫੀਲ ਹੋ ਰਿਹਾ ਵਾ ਪੰਜਾਬ ਪੁਲਿਸ ਦੇ ਇਸ ਉਪਰਾਲੇ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ